DEEDIYAN NU DEH RAS DEEDAR DA, DEEDIYAN NU DEH RAS DEEDAR DA. DEEDIYAN NU DEH RAS DEEDAR DA, DEEDIYAN NU DEH RAS DEEDAR DA, DEEDIYAN DEEDIYAN NU DEH RAS DEEDAR DA. DEEDIYAN NU DEH RAS DEEDAR DA. DEEDIYAN NU DEH RAS DEEDAR DA. DEEDIYAN ਕਰ ਕਰ ਵੇ ਤੁਰੇ ਉਹ ਭੰਡਾਰ ਦਾ, ਕਰ ਕਰ ਵੇ ਤੁਰੇ ਭੰਡਾਰ ਦਾ। ਟੁਕੜੇ ਦਿਲ ਮੈਂ ਜੁੜੇ ਨੂੰ ਪ੍ਰੇਮ ਦਾ। ਟੁਕੜੇ ਦਿਲ ਮੈਂ ਜੁੜੇ ਨੂੰ ਪ੍ਰੇਮ ਦਾ। ਟੁਕੜੇ ਦਿਲ ਮੈਂ ਜੁੜੇ ਨੂੰ ਪ੍ਰੇਮ ਦਾ। ਬੁੱਝ ਟੁਕੜੇ ਦਿਲ ਮੈਂ ਜੁੜੇ ਨੂੰ ਪ੍ਰੇਮ ਦਾ। ਬੰਦਗੀ ਦਾ ਤੌਕ ਮੇਰੇ ਉਹ ਗਲੇ ਪਾ, ਬੰਦਗੀ ਦਾ ਤੌਕ ਮੇਰੇ ਗਲੇ ਪਾ।
ਬੰਦਗੀ ਦਾ ਤੌਕ ਮੇਰੇ ਗਲੇ ਪਾ, ਬੰਦਗੀ ਦਾ ਤੌਕ ਮੇਰੇ ਗਲੇ ਪਾ। ਜਿੰਨਾ ਚਿਰ ਇਹ ਬੰਦਗੀ ਦਾ ਪਟਾ ਗਲ ਵਿੱਚ ਨਹੀਂ ਪੈਂਦਾ, ਓਨਾ ਚਿਰ ਲਾਵਾਰਸ ਭਟਕੇਗਾ। ਤੇ ਲਾਵਾਰਸ ਨੂੰ ਜਿਹੜਾ ਕੋਈ ਮਰਜ਼ੀ ਮਾਰ ਲਵੇ, ਜਿਹੜਾ ਕੋਈ ਮਰਜ਼ੀ ਕੁੱਟ ਲਵੇ, ਜਿਹੜਾ ਦੁੱਖ ਮਰਜ਼ੀ ਲੱਗ ਜਾਏ, ਕੋਈ ਰਖਵਾਲਾ ਤਾਂ ਨਹੀਂ ਨਾ। ਜਿਸ ਖੇਤ ਦੀ ਕੋਈ ਰਖਵਾਲੀ ਨਹੀਂ ਕਰਦਾ, ਜਿਸ ਖੇਤ ਨੂੰ ਵਾੜ ਕੋਈ ਨਹੀਂ, ਉਸ ਨੂੰ ਭਾਵੇਂ ਕੋਈ ਉਜਾੜ ਜਾਏ, ਪਰ ਜਿਹਦਾ ਕੋਈ ਰੱਖਾ ਹੋਵੇ, ਜਿਸ ਨੂੰ ਵਾੜ ਕੀਤੀ ਹੋਵੇ, ਉਹ ਖੇਤ ਬਚਿਆ ਰਹਿੰਦਾ। ਭਾਈ ਸਾਹਿਬ ਆਖਦੇ ਨੇ, ਮੇਰੇ ਗਲ ਵਿੱਚ ਬੰਦਗੀ ਦਾ ਪਟਾ ਪਾਓ ਨਿਰੰਕਾਰ। ਬੁਝ ਚੁੱਕੜੇ ਦਿਲ ਮੈਂਦੜੇ ਨੂੰ ਪ੍ਰੇਮ ਲਾ। ਮੇਰਾ ਮਨ ਵਿਸ਼ਿਆਂ ਦੀ ਅੱਗ ਵਿੱਚ ਸੜ ਬੁਝ ਕੇ ਕੋਲਾ ਹੋਇਆ ਪਿਆ। ਕੋਈ ਪ੍ਰੇਮ ਦੀ ਕਣੀ ਲਾਓ, ਕੋਈ ਜਾਗ ਜਗਾਓ। ਬੁਝ ਚੁੱਕੜੇ ਦਿਲ ਮੈਂਦੜੇ ਨੂੰ ਪ੍ਰੇਮ ਲਾ, ਬੰਦਗੀ ਦਾ ਤੌਕ ਮੇਰੇ ਗਲੇ ਪਾ। ਬੰਦਗੀ ਦਾ ਪਟਾ ਮੇਰੇ ਗਲ ਵਿੱਚ ਪਾਓ, ਮੈਨੂੰ ਕੁੱਤਾ ਬਣਾਓ ਆਪਣੇ ਦਰ ਦਾ। ਹਾਂ ਕੂਕਰ ਤੇਰੇ ਦਰਬਾਰ, ਤੇਰੇ ਦਰਬਾਰ ਦਾ ਮੈਂ ਹੋਵਾਂ ਕੂਕਰ, ਤੇ ਮੇਰੀ ਹੋਵੇ ਡਿਊਟੀ ਕਿਹੜੀ? ਭੌਕਾਂ ਆਗੇ ਬਦਨ ਪਸਾਰ। ਕਿ ਤੇਰੇ ਅੱਗੇ ਮੈਂ ਭੌਂਕਦਾ ਹੋਵਾਂ, ਬਦਨ ਪਸਾਰ ਕੇ, ਜਿਵੇਂ ਕੁੱਤਾ ਵਿਛ ਜਾਂਦਾ ਆਪਣੇ ਮਾਲਕ ਦੇ ਪੈਰਾਂ ਤੇ, ਕਿਵੇਂ ਪੂੰਛ ਹਿਲਾ ਰਿਹਾ ਹੈ, ਕਦੇ ਪੈਰ ਚੱਟਦਾ ਹੈ, ਕਦੇ ਉਛਲ ਕੇ ਹੱਥ ਚੁੰਮਦਾ ਹੈ, ਕਿਵੇਂ ਗਦਗਦ ਹੋ ਰਿਹਾ ਹੈ, ਦੂਰਾ ਤਿਉਰਾ ਹੁੰਦਾ ਜਾਂਦਾ ਹੈ। ਸਦਕੇ ਜੇ ਮਾਲਕ ਮਾਲਕ ਉੱਤੇ ਪੈਰ ਚਾ ਰੱਖੇ, ਫਿਰ ਤਾਂ ਹੱਦ ਹੀ ਰਹੀ। ਇਹੋ ਜਿਹਾ ਕੂਕਰ ਮੈਨੂੰ ਬਣਾ ਲਓ ਆਪਣੇ ਦਰ ਦਾ। ਹਾਂ ਕੂਕਰ ਤੇਰੇ ਦਰਬਾਰ, ਭੌਕਾਂ ਆਗੇ ਬਦਨ ਪਸਾਰ। ਕੋਈ ਪੂਰਬਲਾ ਕਰਮ ਵਿਚਾਰੋ, ਕੋਈ ਪੂਰਬਲਾ ਨਾਤਾ ਚਿਤਾਰੋ। ਮੈਨੂੰ ਤਾਂ ਇੰਜ ਪ੍ਰਤੀਤ ਹੁੰਦਾ ਹੈ, ਜਿਹੜਾ ਹੁਣ ਮੈਂ ਤੇਰੇ ਚਰਨਾਂ ਵਿੱਚ ਹਾਜ਼ਰ ਹੋਇਆ, ਜਾਪਦਾ ਮੈਂ ਪਿੱਛੋਂ ਵੀ ਤੇਰਾ ਕੂਕਰ ਹਾਂ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਏ। ਹੁਣ ਨਹੀਂ ਮਿਟਿਆ ਜਾਂਦਾ, ਕਿਉਂਕਿ ਨਾਤਾ ਪੂਰਬਲਾ ਹੈ। ਜਿਨ੍ਹਾਂ ਦਾ ਪੂਰਬਲਾ ਨਾਤਾ ਨਹੀਂ, ਉਹ ਲੱਗ ਵੀ ਸਕਦੇ ਹਨ, ਮਿਟ ਵੀ ਸਕਦੇ, ਲੱਗ ਜਾਂਦੇ ਹਨ, ਮਿਟ ਜਾਂਦੇ ਹਨ। ਇੰਜ ਜਿਵੇਂ ਕੋਈ ਸਲੇਟ ਤੇ ਲਿਖ ਕੇ ਤੇ ਰਬੜ ਨਾਲ ਅੱਖਰ ਮਿਟਾ ਦੇਵੇ, ਮਿਟ ਗਿਆ ਨਾ ਬਈ। ਪਰ ਕੋਈ ਅੱਖਰ ਐਸੇ ਵੀ ਹੁੰਦੇ ਹਨ, ਕਾਗਜ਼ ਤੇ ਇੱਕ ਵਾਰੀ ਲਿਖਿਆ ਜਾਏ ਅੱਖਰ ਮੁੜ ਮਿਟ ਨਹੀਂ ਸਕਦਾ। ਕਾਗਜ਼ ਫਾੜ ਦਿਓ ਤਾਂ ਵੀ ਉਹ ਲਿਖਿਆ ਹੋਇਆ ਨਾਲ ਹੀ ਰਹੇਗਾ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਸਾਡਾ ਤਾਂ ਲੱਗਣਾ ਹੀ ਹੁਣ ਸਾਡੇ ਵੱਸ ਹੈ ਤੇ ਮਿਟਣਾ ਹੀ ਸਾਡੀ ਮਰਜ਼ੀ ਹੈ। ਮਰਜ਼ੀ ਹੈ ਆ ਗਏ, ਮਰਜ਼ੀ ਹੈ ਨਾ ਆਏ।
ਤੇਰੇ ਦੁਆਰੇ ਧੁਨ ਸਹਿਜ ਕੀ, ਮਾਥੇ ਮੇਰੇ ਦਗਾਈ। ਮੇਰੇ ਮਸਤਕ ਤੇ ਮੋਹਰ ਹੈ ਤੇਰੇ ਕੀਰਤਨ ਦੀ, ਕਿ ਮੈਂ ਤੇਰੀ ਸੰਗਤ ਵਿੱਚ ਬਹਿ ਕੇ ਕੀਰਤਨ ਸੁਣਿਆ ਹੈ। ਮੇਰੇ ਮਸਤਕ ਦੇ ਉੱਤੇ ਜੀ ਆਪਣੀ ਲਾਈ ਮੋਹਰ ਵੇਖ ਲਓ ਕਿ ਮੈਂ ਪਿਛਲੇ ਜਨਮ ਦਾ ਵੀ ਤੁਹਾਡਾ ਸੇਵਕ ਹਾਂ, ਹੁਣ ਵੀ ਤੇਰੇ ਦਰਬਾਰ ਤੇ ਆਇਆ, ਮੇਰੀ ਹੋਰ ਥਾਂ ਕੋਈ ਨਹੀਂ। ਭਾਈ ਨੰਦ ਲਾਲ ਪਿਆ ਕਰਦਾ ਬੇਨਤੀ, ਗਰੀਬ ਨਵਾਜ਼ ਕਿਰਪਾ ਕਰ। ਬੁਝ ਚੁੱਕੜੇ ਦਿਲ ਮੈਂਡੜੇ ਨੂੰ ਪ੍ਰੇਮ ਲਾ, ਬੰਦਗੀ ਦਾ ਤੌਕ ਮੇਰੇ ਗਲੇ ਪਾ। ਮੇਰੇ ਗਲ ਵਿੱਚ ਬੰਦਗੀ ਦਾ ਪਟਾ ਪਾ। ਸਿਰਫ ਮਾਲਾ ਨਾ ਹੋਵੇ ਹੱਥ ਵਿੱਚ ਲੋਕ ਵਿਖਾਣ ਨੂੰ, ਰਸਨਾ ਤੇ ਵੀ ਰਾਮ ਹੋਵੇ। ਮਾਲਾ ਵੀ ਹੋਵੇ ਬੇਸ਼ੱਕ, ਪਰ ਇਹ ਮਾਲਾ ਰਸਨਾ ਵਾਸਤੇ ਹੈ। ਜਪ ਜਪ ਕੇ ਮਾਲਾ ਫਿਰ ਫੇਰ ਕੇ ਰਸਨਾ ਤੇ ਲਿਆਉਣਾ ਹੈ, ਰਸਨਾ ਨਾਲ ਜਪ ਜਪ ਕੇ ਹਿਰਦੇ ਵਿੱਚ ਵਸਾਣਾ ਹੈ। ਰਸਨਾ ਨਾਲ ਜਪਦਾ ਨਹੀਂ, ਹਿਰਦੇ ਵਿੱਚ ਵਸਾਂਦਾ ਨਹੀਂ, ਹੱਥ ਵਿੱਚ ਮਾਲਾ ਫੜੀ ਹੈ। ਕਬੀਰ ਇਹ ਜਪਣੀ ਕਾਠ ਕੀ ਕਿਆ ਦਿਖਲਾਵਲ, ਇਹ ਜਪਣੀ ਹੱਥ ਵਿੱਚ ਲੈ ਕੇ ਲੋਕਾਂ ਨੂੰ ਕੀ ਦਿਖਾਉਂਦਾ ਫਿਰਨਾ। ਪਰ ਇਹ ਉਹਨਾਂ ਨੂੰ ਆਖਿਆ ਜਿਹੜੇ ਸਿਰਫ ਲੋਕ ਵਿਖਾਲੇ ਵਾਸਤੇ ਰੱਖਦੇ। ਆ ਜਿਵੇਂ ਕਿਤੇ ਕੰਮ ਹੋਵੇ ਤੇ ਕਾਂਗਰਸੀ ਟੋਪੀ ਪਾ ਲਈ ਵਿਖਾਲੇ ਵਾਸਤੇ, ਅੰਦਰੋਂ ਭਾਵੇਂ ਕੁਝ ਹੋਵੇ, ਇਹ ਵਿਖਾਲਾ ਗੁਰੂ ਨੂੰ ਪ੍ਰਵਾਨ ਨਹੀਂ। ਉਹ ਅੰਦਰੋਂ ਪੜਦਾ ਹੈ, ਅੰਦਰ ਦੀਆਂ ਜਾਣਦਾ ਹੈ, ਅੰਤਰਜਾਮੀ ਹੈ। ਕਬੀਰ ਜੀ ਆਖਦੇ ਨੇ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੋ ਲੋਏ। ਇਹ ਲੋਕਾਂ ਨੂੰ ਕਿਆ ਦਿਖਲਾਉਣ ਵਾਸਤੇ ਕਾਠ ਦੀ ਜਪਣੀ ਸਿਮਰਨੀ ਹੱਥ ਵਿੱਚ ਲਈ ਫਿਰ ਰਹੇ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆ ਮਾਲਾ ਮੇਰੀ। ਪਰ ਹੱਥ ਵਿੱਚ ਵੀ ਮਾਲਾ ਸੀ, ਕਿਉਂਕਿ ਮਾਂ ਜੋ ਰੋ ਕੇ ਕਹਿ ਰਹੀ ਹੈ, ਜਬ ਕੀ ਮਾਲਾ ਲਈ ਨ ਪੂਤੇ ਤਬ ਕਾ ਸੁਖ ਨਾ ਭਇਓ। ਹੱਥ ਵਿੱਚ ਵੀ ਮਾਲਾ ਸੀ ਨਾ, ਪਰ ਹੱਥ ਦੀ ਮਾਲਾ ਨੂੰ ਤਾਂ ਬਰਕਤ ਹੈ, ਰਸਨਾ ਦਾ ਜਪਿਆ ਤਾਂ ਸਫਲ ਹੈ ਜੇ ਹਿਰਦੇ ਵਿੱਚ ਵੀ ਕੋਈ ਆ ਜਾਵੇ ਰਸ। ਬੁੱਝ ਚੁੱਕੜੇ ਦਿਲ ਮੈਂਡੜੇ ਨੂੰ ਪ੍ਰੇਮ ਲਾ, ਬੰਦਗੀ ਦਾ ਤੌਕ ਮੇਰੇ ਗਲੇ ਪਾ, ਹਿਜਰ ਮੇਰੇ ਵਿੱਚ ਵਸਲ ਦਾ ਸ਼ੌਕ ਭਰ। ਕਿਉਂਕਿ ਮੈਂ ਹੁਣ ਹੋ ਗਿਆ ਬੁੱਢੜਾ, ਨਦੀ ਕਿਨਾਰੇ ਦਾ ਬੂਟਾ, ਪਤਾ ਨਹੀਂ ਮੌਤ ਦੀ ਛੱਲ ਕਿਸ ਵੇਲੇ ਢਾਹ ਕੇ ਲੈ ਜਾਵੇ, ਤੇ ਫਿਰ ਇਹ ਮਨੁੱਖ ਜਨਮ ਨੂੰ ਮੁੜ ਵਾਰੀ ਕਦੋਂ ਆਵੇ। ਸਾਧ ਸੰਗਤ ਬੋਲੋ ਸ੍ਰੀ ਬੁੱਢੜੇ ਤਨ ਮੈਂਡੜੇ ਤੇ ਫਜ਼ਲ ਕਰ। ਪੁੱਛਿਆ ਕੀ ਮੰਗਣਾ? ਆਖਦਾ ਹਰ ਰੋਮ ਕਰ ਦੇ ਜਿਬ ਮੇਰੀ ਇਹ ਕਰ ਕਰਮ, ਮੇਰੇ ਲੂੰ ਲੂੰ ਨੂੰ ਜੀਭਾ ਲਾ ਦੇ, ਰੋਮ ਰੋਮ ਮੇਰਾ ਜੀਭਾ ਬਣਾ ਦੇ। ਕੀ ਕਰੇਗਾ ਇਤਨੀਆਂ ਜੀਭਾਂ ਨੂੰ ਨੰਦ ਲਾਲ?
ਕਹਿੰਦਾ, ਹਰ ਰੋਮ ਕਰ ਦੇ ਜਿਭ ਮੇਰੀ ਇਹ ਕਰ ਕਰਮ, ਫਿਰ ਸਿਫਤ ਸਾਈਂ ਦੀ ਕਰਾਂ ਮੈਂ ਦਮ ਬਦਮ। ਫਿਰ ਮੈਂ ਦਮ ਬਦਮ ਸਵਾਸ ਸਵਾਸ, ਫਿਰ ਸਿਫਤ ਸਾਈਂ ਦੀ ਕਰਾਂ ਮੈਂ ਦਮ ਬਦਮ। ਹੇ ਸਾਈਂ, ਫਿਰ ਮੈਂ ਤੇਰੀ ਦਮ ਬਦਮ ਸਵਾਸ ਸਵਾਸ। ਇੱਕ ਜੀਭ ਨਾਲ ਇੱਕ ਸਵਾਸ ਵਿੱਚ ਇੱਕ ਵਾਰੀ ਜਪਾਂਗਾ ਨਾ, ਤੇ ਸੱਤ ਕਰੋੜ ਰੋਮ ਹਨ ਸਰੀਰ ਤੇ, ਇਤਨੀਆਂ ਬਣ ਜਾਣ ਜੀਭਾਂ, ਇੱਕ ਸਵਾਸ ਆਵੇ ਤੇ ਇੱਕ ਜਾਵੇ, ਅੰਦਰ ਲੈ ਜਾਵਾਂ ਦੋ ਅੱਖਰ ਵਾਹੇ, ਤੇ ਬਾਹਰ ਸਵਾਸ ਆਵੇ ਤਾਂ ਜਪਾਂ ਗੁਰੂ। ਤੇ ਇੱਕ ਸਵਾਸ ਵਿੱਚ ਜਪਿਆ ਜਾਏ ਸੱਤ ਕਰੋੜ ਵਾਰੀ, ਸੱਤ ਕਰੋੜ ਵਾਰੀ। ਤੇ ਚੌਵੀ ਹਜ਼ਾਰ ਸਵਾਸ ਹੈ ਦਿਨ ਰਾਤ ਦਾ, ਤੇ ਮੇਰਾ ਜਪਨ ਬਾਝੋਂ ਇੱਕ ਵੀ ਨਾ ਜਾਏ। ਕਿਤਨਾ ਮੁੱਖ ਰੱਖਿਆ ਨਾਮ ਨੇ, ਕਿੱਡੀ ਕਰਨੀ ਦਾ ਕੀਤਾ ਉਪਦੇਸ਼, ਕਿਉਂਕਿ ਕਰਨੀ ਪੈਣੀ ਹੈ। ਬਾਬੇ ਨੇ ਆਪ ਕੀਤੀ, ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਬਖਸ਼ਿਸ਼ਾਂ ਦਾ ਦਰ ਪਾ ਕੇ ਵੀ ਘਾਲ ਕਮਾਈ ਇਸ ਵਾਸਤੇ ਕੀਤੀ ਕਿ ਮਤ ਕਿਸੇ ਨੂੰ ਬਖਸ਼ਿਸ਼ ਹੋਵੇ ਤੇ ਭੁੱਲ ਜਾਏ, ਹੁਣ ਜਪਣ ਦੀ ਕੀ ਲੋੜ ਹੈ, ਹੁਣ ਤਾਂ ਜੋ ਕੁਝ ਲੈਣਾ ਸੀ ਲੈ ਲਿਆ। ਪਹਿਲੇ ਲੈਣ ਵਾਸਤੇ ਜਪਣਾ ਹੈ, ਫਿਰ ਸ਼ੁਕਰਾਨੇ ਵਾਸਤੇ ਜਪਣਾ। ਜਪਣਾ ਬਰ ਜ਼ਰੂਰ ਹੈ, ਪਹਿਲਾਂ ਵੀ ਤੇ ਪਿੱਛੋਂ ਵੀ। ਭਾਈ ਸਾਹਿਬ ਆਖਦੇ ਨੇ, ਪਹਿਲਾਂ ਪਾਇਆ ਬਾਬੇ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ। ਭਾਈ ਲਾਲੋ ਕੋਲ ਜਿਸ ਵੇਲੇ ਗਏ, ਰਾਤ ਤਾਂ ਆ ਜਾਂਦੇ ਸਨ ਲਾਲੋ ਦੇ ਕੋਲ, ਤੇ ਦਿਨੇ ਚਲੇ ਜਾਂਦੇ ਸਨ ਬਾਹਰ ਜੰਗਲ ਵਿੱਚ। ਉੱਥੇ ਪਏ ਸਨ ਰੋੜ, ਉਹ ਰੋੜ ਮੈਂ ਡਿੱਠੇ ਹਨ। ਗਿਆ ਸਾਂ ਇਮਨਾਬਾਦ, ਮੈਂ ਆਖਿਆ ਉਹ ਰੋੜ ਦਿਖਾਓ ਮੈਨੂੰ। ਕਹਿਣ ਲੱਗੇ ਬਾਹਰ ਉੱਥੇ ਜਿੱਥੇ ਸਾਹਿਬ ਜਾਂਦੇ ਸਨ ਹੁਣ ਗੁਰਦੁਆਰਾ ਹੈ, ਇਹ ਰੋੜ ਉੱਥੇ ਪਏ ਹਨ। ਪਰ ਸਾਧ ਸੰਗਤ, ਰੋੜ ਆਖਣ ਨੂੰ ਰੋੜ ਸਨ, ਗੁਰੂ ਨਾਨਕ ਦੇ ਸੋਹਣਿਆਂ ਚਰਨਾਂ ਨਾਲ ਲੱਗ ਕੇ ਉਹ ਰੋੜ ਰੇਸ਼ਮ ਤੋਂ ਵੀ ਕੂਲੇ। ਜਿਸ ਵੇਲੇ ਮੁਖ ਵਿੱਚ ਲਏ ਪਤਾ ਹੀ ਨਾ ਲੱਗੇ ਵੀ ਇਹ ਰੋੜ ਹਨ, ਏਡੇ ਨਰਮ। ਇਹ ਤੇਰੇ ਚਰਨਾਂ ਦਾ ਪ੍ਰਤਾਪ ਹੈ। ਕੋਈ ਕੈਸਾ ਵੀ ਤੇਰੇ ਚਰਨਾਂ ਨਾਲ ਲੱਗ ਗਿਆ, ਭਾਵੇਂ ਚੋਰ ਤੇ ਭਾਵੇਂ ਡਾਕੂ, ਦੁਨੀਆ ਨੂੰ ਮਾਰਨ ਤੇ ਦੁੱਖ ਦੇਣ ਵਾਲਾ ਜਦੋਂ ਤੇਰੇ ਚਰਨਾਂ ਨਾਲ ਆਣ ਕੇ ਲੱਗ ਗਿਆ ਤਾਂ ਜਗਤ ਵਾਸਤੇ ਸੁੱਖ ਰੂਪ ਹੋ ਗਿਆ। ਭਾਰੀ ਕਰੀ ਤਪੱਸਿਆ, ਬੜੇ ਭਾਗ ਹਰ ਸਿਉ ਬਣ ਆਈ। ਬਾਬਾ ਪੈਦਾ ਸੱਚਖੰਡ, ਕੀ ਪਾਇਆ? ਨੌ ਨਿਧ ਨਾਮ ਗਰੀਬੀ ਪਾਈ। ਗਰੀਬੀ ਹੀ ਨੌ ਨਿਧਾਂ ਹਨ, ਗਰੀਬੀ ਹੀ ਨਾਮ ਹੈ ਜਿਸ ਨੂੰ ਮਿਲ ਜਾਏ ਨਿਮਰਤਾ। ਪਰ ਇਹ ਨਿਮਰਤਾ ਆਪਣੇ ਆਪ ਨਹੀਂ ਆ ਸਕਦੀ। ਇਹ ਨਿਮਰਤਾ ਕੋਈ ਹੋਵੇ ਤਾਂ ਉਸ ਅੱਗੇ ਕਰਨੀ ਪੈਂਦੀ ਹੈ, ਤਾਂ ਅੰਦਰ ਵਸਦੀ ਹੈ। ਇਸ ਵਾਸਤੇ ਮਹਾਂਪੁਰਖ, ਗੁਰੂ ਕੇ ਸਿੱਖ, ਸਾਧ ਸੰਗਤ ਜਿੱਥੇ ਵੀ ਜਾ, ਇਹ ਨਿਮਰਤਾ ਨਾਲ ਲੈ ਕੇ ਜਾ।
ਔਰ ਜੋ ਕੁਝ ਉੱਥੇ ਬਹਿ ਕੇ ਕਰ, ਨਿਮਰਤਾ ਸਹਿਤ ਕਰ, ਤੇਰੀ ਕੀਤੀ ਨੂੰ ਰੰਗ ਲੱਗ ਜਾਏਗਾ। ਤੇ ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਜਿਸ ਵੇਲੇ ਨੌ ਨਿਧਾਂ ਪ੍ਰਾਪਤ ਹੋਈਆਂ, ਹੁਣ ਇਹਨਾਂ ਨੂੰ ਲੇਖੇ ਲਾਉਣਾ, ਸਫਲ ਕਰਨਾ, ਕਿਉਂਕਿ ਪਦਾਰਥ ਆਵੇ ਤੇ ਅੰਦਰ ਚਾ ਰੱਖੇ, ਬੂਹਾ ਬੰਦ ਕਰਕੇ ਬਹਿ ਜਾਵੇ, ਇਹ ਪਦਾਰਥ ਸਫਲ ਨਾ ਹੋਵੇ, ਫਿਰ ਫਿਰ ਜਿਹਾ ਮਿਲਿਆ ਜਿਹਾ ਨਾ ਮਿਲਿਆ। ਤੋ ਇਸ ਪਦਾਰਥ ਨੂੰ ਸਫਲ ਕਰਨ ਵਾਸਤੇ ਬਾਬੇ ਨੇ ਧਿਆਨ ਧਰ ਕੇ ਜਗਤ ਵੱਲ ਡਿੱਠਾ ਕਿ ਮੇਰੇ ਕੋਲ ਇੱਕ ਦਾਤ ਹੈ, ਇੱਕ ਬਖਸ਼ੀਸ਼ ਹੈ, ਇੱਕ ਪਦਾਰਥ ਹੈ, ਭਲਾ ਵੇਖਾਂ ਕਿਸ ਨੂੰ ਲੋੜ ਹੈ ਇਸ ਪਦਾਰਥ ਦੀ। ਜਾਂ ਵੇਖਿਆ ਤਾਂ ਸਾਰੇ ਸੰਸਾਰ ਨੂੰ ਹੀ ਲੋੜ ਹੈ, ਕਿਉਂਕਿ ਸੰਸਾਰ ਰੋਗੀ, ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ, ਸਾਰਾ ਜਗਤ ਜਲ ਰਿਹਾ ਹੈ, ਸਾਰਾ ਸੰਸਾਰ ਰੋਗੀ ਹੈ। ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਤੋ ਜਿਸ ਵੇਲੇ ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਗੁਰੂ ਬਿਨਾ ਅਨੇਰਾ ਹੈ, ਗੁਰੂ ਬਿਨਾ ਅੰਧ ਗੁਬਾਰ ਹੈ। ਕੌਣ ਗੁਰੂ ਸੱਚ ਦਾ ਉਪਦੇਸ਼ ਦੇਣ ਵਾਲਾ? ਗੁਰੂ ਸੰਸਾਰ ਵਿੱਚ ਬਹੁਤ ਸਨ, ਪਰ ਸੱਚ ਦਾ ਉਪਦੇਸ਼ ਦੇਣ ਵਾਲਾ ਕੋਈ ਨਹੀਂ। ਜਿਵੇਂ ਆਖੀਏ ਸਤ ਉਪਦੇਸ਼ ਸੇਵਕ ਕੋ ਦੇ, ਸੇਵਕ ਨੂੰ ਦੇਵੇ ਸਤ ਉਪਦੇਸ਼, ਸੱਚ ਦਾ ਉਪਦੇਸ਼ ਨਹੀਂ। ਅੱਜ ਉਪਦੇਸ਼ ਹੈ ਵੀ ਹੋਰ ਕਿਤੇ ਨਾ ਜਾਈਂ, ਕਿਤੇ ਪੈਸਾ ਨਾ ਦੇਈਂ, ਤੇਰੀ ਇੱਕੋ ਹੀ ਥਾਂ ਦੇਣ ਵਾਲੀ ਬਸ ਇੱਥੇ, ਤੇ ਆਉਣਾ ਵੀ ਇੱਥੇ ਹੈ। ਇੱਥੋਂ ਖੁੰਝ ਕੇ ਕਿਤੇ ਜਾਏਗਾ, ਗੁਰੂ ਦਾ ਮਾਰਿਆ ਹੋਵੇਗਾ। ਆਹ ਉਪਦੇਸ਼ ਹੈ। ਔਰ ਗ੍ਰਸਤੀ ਬੰਦਾ ਡਰਦਾ, ਇੱਕ ਵਾਰੀ ਜਿੱਥੇ ਫਸ ਗਿਆ ਬਸ ਫਸ ਗਿਆ। ਸਤ ਉਪਦੇਸ਼ ਹੈ ਬਈ ਤੂੰ ਹੈ ਜਗਿਆਸੂ, ਤੈਨੂੰ ਜਿੱਥੋਂ ਵੀ ਸੱਚ ਦੀ ਖੁਸ਼ਬੂ ਆਵੇ ਉੱਥੇ ਜਾ। ਤਿਤ ਜਾਏ ਬਈਏ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਆ, ਜਿੱਥੇ ਚਿੱਤ ਆਵੇ ਸ੍ਰੀ ਵਾਹਿਗੁਰੂ। ਸੰਤ ਸੇਵੀ ਬਣਾ ਦੇਣਾ ਸੰਗੀ ਨੂੰ, ਕੱਟੜਪੰਥੀ ਨਹੀਂ ਕਰਨਾ। ਵੀ ਮੈਨੂੰ ਮੰਨੇ ਹੀ ਪੂਜੀਏ ਹੁਣ ਮਤ ਕਿਸੇ ਕੋਲ ਜਾਏ, ਨਹੀਂ। ਅੰਦਰੋਂ ਡਰਦੇ ਹਨ ਕਿਤੇ ਜਾਏ ਮਤ ਉੱਥੋਂ ਜੋਗਾ ਹੋ ਜਾਏ, ਮੁੜ ਮੇਰੇ ਕੋਲ ਨਾ ਆਵੇ। ਤੇ ਐਡੀ ਅੰਦਰ ਤਾਕਤ ਨਹੀਂ ਬਈ ਉਹਨੂੰ ਖਿੱਚ ਲੈਣ ਮੁੜ ਕੇ। ਇਸ ਵਾਸਤੇ ਕੋਸ਼ਿਸ਼ ਇਹ ਕਰਦੇ ਨੇ ਵੀ ਵਾਰ ਕਰ ਦਿਓ ਕਿਤੇ ਜਾਏ ਨਾ। ਪਰ ਬਾਬਾ ਜੀ ਤਾਂ ਆਂਦੇ ਸਨ ਕਿਤੇ ਜਾਣ ਜੋਗਾ ਹੀ ਨਹੀਂ ਰਹੇਗਾ। ਉਸੇ ਦਾ ਨਾਮ ਜਪ, ਉਸੇ ਦੀ ਬਾਣੀ ਪੜ੍ਹ, ਉਸੇ ਦਾ ਧਿਆਨ ਧਰ। ਮਹਾਂਪੁਰਖ ਉਹ ਜਿਹੇ ਭਾਲ ਜੋ ਤੈਨੂੰ ਇਹ ਤ੍ਰੈ ਗੱਲਾਂ ਦ੍ਰਿੜ ਕਰਾ ਦੇਣ। ਅਵਲ ਤੇ ਕਿਤੇ ਜਾਣ ਜੋਗਾ ਹੀ ਨਹੀਂ ਰਹੇਗਾ। ਜੇ ਜਾਏਗਾ ਵੀ ਭਾਵੇਂ ਨਰਕ ਵਿੱਚ ਚਲਾ ਜਾਵੇਂ, ਨਰਕੀ ਜੀਵਾਂ ਨੂੰ ਕੱਢ ਕੇ ਲਿਆਏਗਾ।
ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸਿਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਤਾਂ ਬਾਬੇ ਭੇਖ ਬਣਾਇਆ, ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਇਹ ਵੀ ਇੱਕ ਭੇਖ ਸੀ ਕਿ ਘਰ ਬਾਰ ਤਿਆਗਣਾ, ਤਿਆਗੇ ਬਿਨਾਂ ਤਾਂ ਬਾਹਰ ਜਾ ਨਹੀਂ ਸਨ ਸਕਦੇ, ਤਿਆਗ ਕੇ ਹੀ ਜਾਣਾ ਸੀ। ਤੋ ਇਹ ਤਿਆਗਣਾ ਵੀ ਬਾਬੇ ਨੇ ਆਖਿਆ ਇੱਕ ਭੇਖ ਹੈ, ਪਰ ਇਸ ਭੇਖ ਨੂੰ ਉਤਾਰ ਦਿੱਤਾ, ਮੁੜ ਕੇ ਰੱਖਿਆ ਨਹੀਂ। ਜਦੋਂ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਕਿਉਂਕਿ ਜਗਤ ਨੂੰ ਇਹ ਰਸਤਾ ਨਹੀਂ ਸੀ ਦੇਣਾ ਵੀ ਆਹ ਮਾਰਗ ਜੇ ਜਾਣ ਵਾਲਾ ਘਰ ਬਾਰ ਤਿਆਗ ਕੇ ਜੰਗਲਾਂ ਨੂੰ ਚਲੇ ਜਾਓ। ਨਹੀਂ, ਹਸੰਦਿਆਂ ਖਿਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ, ਜੇ ਪੂਰੀ ਹੋਵੇ ਜੁਗਤ। ਪੂਰੀ ਜੁਗਤ ਤਾਂ ਹੋਵੇਗੀ ਜੇ ਤੇਰਾ ਗੁਰੂ ਪੂਰਾ ਹੋਏਗਾ। ਜੇ ਤੇਰਾ ਗੁਰੂ ਅਧੂਰਾ ਹੈ ਤਾਂ ਤੇਰੀ ਜੁਗਤ ਵੀ ਅਧੂਰੀ ਰਹੇਗੀ, ਤੇ ਤੂੰ ਮੁਕਤ ਨਹੀਂ ਹੋ ਸਕੇਗਾ। ਤੋ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਤੇ ਚੜ੍ਹਿਆ ਸੋਧਨ ਧਰਤ ਲੁਕਾਈ। ਧਰਤ ਲੁਕਾਈ ਨੂੰ ਸੋਧਣ ਵਾਸਤੇ ਬਾਬਾ ਚੜ੍ਹਿਆ ਤੇ ਨਾਲ ਹਥਿਆਰ ਕਿਹੜਾ ਲਿਆ? ਮਰਦਾਨਾ ਰਬਾਬ ਤੇ ਕੀਰਤਨ। ਇੱਕ ਮਰਦਾਨਾ ਕੀਰਤਨ ਕਰਨ ਵਾਲਾ, ਇੱਕ ਰਬਾਬ ਉਹ ਸਾਜ਼ ਜਿਸ ਨਾਲ ਕੀਰਤਨ ਕਰਨਾ ਸੀ, ਇੱਕ ਸੱਚੇ ਦਾ ਕੀਰਤਨ। ਹੁਣ ਚੜ੍ਹਾਈ ਕੀਤੀ ਹੈ ਸੰਸਾਰ ਨੂੰ ਸੋਧਣ ਵਾਸਤੇ। ਕੋਈ ਚੜ੍ਹਾਈ ਕਰਦਾ ਨਾਲ ਬੰਦੂਕਾਂ, ਤੋਪਾਂ, ਹੁਣ ਤੇ ਬੰਬ ਬਣ ਗਏ ਹਨ। ਪਰ ਬਾਬੇ ਨੇ ਜਦੋਂ ਸੰਸਾਰ ਸੋਧਿਆ, ਕਿਉਂਕਿ ਮਾਰਨਾ ਨਹੀਂ ਸੀ ਨਾ, ਜਿਵਾਉਣਾ ਸੀ। ਅੱਜ ਜੇ ਕੋਈ ਚੜ੍ਹਾਈ ਕਰੇਗਾ ਤਾਂ ਮਾਰਨ ਵਾਸਤੇ ਕਰੇਗਾ। ਇਹ ਮਾਰਨ ਦੇ ਹਥਿਆਰ ਹੋਰ ਹਨ, ਜਿਵਾਉਣ ਦਾ ਹਥਿਆਰ ਇੱਕ ਹੈ, ਕਿਹੜਾ? ਕੀਰਤਨ, ਸੱਚੇ ਦੀ ਸਿਫਤ, ਪਰਮੇਸ਼ਰ ਦਾ ਨਾਮ। ਜਿੱਥੇ ਕੀਰਤਨ ਹੈ, ਪਰਮੇਸ਼ਰ ਦਾ ਨਾਮ ਹੈ। ਕੋਈ ਜੁੜ ਕੇ ਗੁਰੂ ਦੇ ਚਰਨਾਂ ਨਾਲ ਕਰ ਰਿਹਾ ਹੈ ਕੀਰਤਨ, ਜਾਣੋ ਉਸ ਥਾਵੇਂ ਗੁਰੂ ਨਾਨਕ ਦਾ ਵਾਸਾ ਹੈ। ਕਿਉਂਕਿ ਹਥਿਆਰ ਬਾਬੇ ਦੇ ਹਨ, ਬਾਬਾ ਹੀ ਇਹਨਾਂ ਨੂੰ ਚਲਾਉਂਦਾ ਹੈ। ਚੜ੍ਹਿਆ ਸੋਧਨ ਧਰਤ ਲੁਕਾਈ। ਬਸ ਜਿਸ ਵੇਲੇ ਸੋਧਨ ਚੜ੍ਹਿਆ ਬਾਬਾ ਕੀਰਤਨ ਦਾ ਹਥਿਆਰ ਲੈ ਕੇ ਤੇ ਨਾਲ ਲੈ ਕੇ ਕੀਰਤਨੀਆਂ ਭਾਈ ਮਰਦਾਨਾ, ਫਿਰ ਜਿੱਥੋਂ ਦੀ ਲੰਘਦੇ ਗਏ ਸਾਧ ਸੰਗਤ, ਜਿਹੜਾ ਕੋਈ ਛੋ ਗਿਆ ਚਰਨਾਂ ਦੇ ਨਾਲ, ਜਿਹੜਾ ਕੋਈ ਸੁਣ ਗਿਆ ਕੀਰਤਨ, ਰੰਗ ਲੱਗਦੇ ਗਏ। ਤਾਈਏ ਤੇ ਭਾਈ ਸਾਹਿਬ ਗਵਾਹੀ ਦਿੰਦੇ ਨੇ, ਭਇਆ ਆਨੰਦ ਜਗਤ ਵਿੱਚ, ਆਨੰਦ ਆ ਗਿਆ ਜਗਤ ਨੂੰ। ਜਗਤ ਨੂੰ ਆਨੰਦ ਦੇਣ ਵਾਸਤੇ ਤਿਨ ਇਹ ਕਲਮੋਂ ਧਰਮ ਚਲਾਇਓ। ਕਲਯੁਗ ਦੇ ਵਿੱਚ ਇੱਕ ਧਰਮ ਚਲਾਇਆ, ਇੱਕ ਰਸਤਾ ਬਣਾਇਆ, ਇੱਕ ਰਾਹ ਦਿਖਾਇਆ। ਇਹ ਆਨੰਦ ਦਾ ਮਾਰਗ ਕਿਹੜਾ ਹੈ? ਆਓ ਦੁਨੀਆ ਦੇ ਲੋਗੋ, ਮੈਂ ਤੁਹਾਨੂੰ ਦੱਸਾਂ। ਤਿਨ ਇਹ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਜਿਤਨੇ ਵੀ ਸਾਧਨਾ ਵਾਲੇ ਸਨ, ਜਿਤਨੇ ਸਾਧ ਸਨ ਸਾਧਨਾ ਵਾਲੇ, ਕੋਈ ਨਾ ਕੋਈ ਸਾਧਨ ਜਿਹੜਾ ਵੀ ਕਰ ਰਿਹਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ, ਉਹਨਾਂ ਨੂੰ ਇੱਕ ਮਾਰਗ ਦੱਸਿਆ, ਭਟਕਦੇ ਨਾ ਫਿਰੋ, ਭੁੱਲ ਜਾਓਗੇ, ਰੁੱਲ ਜਾਓਗੇ, ਤੋੜ ਨਾ ਪਹੁੰਚ ਸਕੋਗੇ, ਆਓ ਮੈਂ ਤੁਹਾਨੂੰ ਮਾਰਗ ਦੇਵਾਂ। ਤਿਨ ਇਹ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ, ਜੋ ਤਾਂ ਕੇ ਮਾਰਗ ਮੋ ਆਏ ਤੇ ਕਬਹੂ ਨੇ ਕਾਲ ਸੰਤਾਏ। ਜਿਹੜੇ ਇਸ ਮਾਰਗ ਤੇ ਆ ਗਏ ਉਹਨਾਂ ਨੂੰ ਕਦੇ ਕਾਲ ਨੇ ਦੁੱਖ ਨਾ ਦਿੱਤਾ। ਜੋ ਤਾਂ ਕੇ ਮਾਰਗ ਮੋ ਆਏ ਤੇ ਕਬਹੂ ਨੇ ਕਾਲ ਸੰਤਾਏ, ਜੇ ਜੇ ਪੰਥ ਤਵਨ ਕੇ ਪਰੈ, ਪਾਪ ਤਾਪ ਤਿਨ ਕੇ ਪਰ ਹਰੈ, ਦੁੱਖ ਭੂਖ ਕਬਹੂ ਨਾ ਸੰਤਾਏ, ਕਾਲ ਜਾਲ ਕੇ ਬੀਚ ਨ ਆਏ। ਇੱਕ ਧਰਮ ਚਲਾਇਆ ਕਿਹੜਾ? ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ, ਝਟਕ ਬਹਿ ਕੇ ਨਾਮ ਜਪ। ਇਹ ਜਪਣਾ ਤੇਰਾ ਧਰਮ ਹੈ। ਧਰਮ ਦੀ ਹਿਦਾਇਤ ਹੈ ਵੀ ਸਿਰ ਤੱਕ ਨਿਭਾਣਾ ਹੈ। ਜਿੰਨਾ ਚਿਰ ਤੇਰਾ ਸਿਰ ਸਲਾਮਤ ਹੈ, ਤੇਰੀ ਦੇਹੀ ਵਿੱਚ ਸਵਾਸ ਚੱਲਦੇ ਹਨ, ਇਹ ਧਰਮ ਤੂੰ ਨਿਤ ਨੇਮ ਨਾਲ ਨਿਭਾਣਾ, ਹਰ ਰੋਜ਼ ਜਪਣਾ। ਜਪਣਾ ਧਰਮ ਹੈ। ਅੰਮ੍ਰਿਤ ਵੇਲੇ ਉੱਠ ਕੇ ਜਪਣਾ, ਇਸ਼ਨਾਨ ਕਰਕੇ ਜਪਣਾ, ਤੇ ਫਿਰ ਜਪਦਿਆਂ ਸੰਗਤ ਵਿੱਚ ਆ ਜਾਣਾ, ਕਿਉਂਕਿ ਉੱਥੇ ਸਾਰੇ ਜਪਣ ਵਾਲੇ ਇਕੱਤਰ ਹੋਣਗੇ। ਕਿਸੇ ਨੂੰ ਤੇਰੀ ਛੋਹ ਲੱਗੇਗੀ, ਕਿਸੇ ਦੀ ਤੈਨੂੰ ਲੱਗੇਗੀ, ਕੋਈ ਤੈਥੋਂ ਵਰਸਾਏਗਾ, ਕਿਸੇ ਤੋਂ ਤੂੰ ਫਲ ਪਾਏਗਾ, ਕਿਉਂਕਿ ਉੱਥੇ ਹਰ ਜਮਾਤ ਦੇ ਹੋਣਗੇ। ਫਿਰ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਉੱਥੇ ਉਹ ਆਪ ਵੀ ਬੈਠਾ ਜਿਹਨੂੰ ਤੂੰ ਜਪ ਰਿਹਾ। ਇਸ ਵਾਸਤੇ ਸੰਗਤ ਨੂੰ ਮੁੱਖ ਰੱਖ ਕੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪਦਾ ਸੰਗਤ ਵਿੱਚ ਆ ਜਾ। ਤੇ ਫਿਰ ਸੰਗਰਾਂਦ ਦਾ ਦਿਨ, ਇਹ ਤਾਂ ਵੱਡੇ ਮਹਾਤਮ ਦਾ ਦਿਨ ਹੈ, ਸੰਗਰਾਂਦ ਦਾ ਦਿਨ। ਅੰਮ੍ਰਿਤਸਰ ਨਗਰ ਜਦੋਂ ਵਸਾਇਆ, ਰਾਮਦਾਸਪੁਰ ਜਦੋਂ ਵਸਾਇਆ, ਤੇ ਦੂਰ ਦੂਰ ਦੇਸ਼ਾਂ ਦੇ ਵਪਾਰੀ ਉੱਥੇ ਆਣ ਕੇ ਵਸੇ, ਪਰ ਥੋੜੇ ਚਿਰ ਬਾਅਦ ਉਦਾਸ ਹੋ ਗਏ। ਕੋਈ ਵੀ ਨਵੀਂ ਨਵੀਂ ਮੰਡੀ ਬਣੇ ਤਾਂ ਲੋਕੀ ਫਿਰ ਜਾਂਦੇ ਹਨ, ਤੇ ਜੇ ਵਸ ਜਾਏ ਮੰਡੀ ਤੇ ਫਿਰ ਤਾਂ ਲੋਕ ਵੀ ਵਸ ਗਏ, ਨਹੀਂ ਤੇ ਕਈ ਮੰਡੀਆਂ ਨਵੀਆਂ ਬਣੀਆਂ ਰਹੀਆਂ ਉਸੇ ਤਰ੍ਹਾਂ। ਤੋ ਵਪਾਰੀ ਉਦਾਸ ਹੋ ਗਏ ਵੀ ਆਏ ਤਾਂ ਬੜੀਆਂ ਆਸਾਂ ਨਾਲ ਸਾਂ, ਪਰ ਐਡਾ ਕਾਰੋਬਾਰ ਕੋਈ ਨਹੀਂ ਇੱਥੇ। ਵਾਪਸ ਜਾਣ ਦੀਆਂ ਫਿਰ ਸੋਚਣ, ਕਿਸੇ ਸਲਾਹ ਦਿੱਤੀ ਵੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਹੋਵੋ, ਗੁਰੂ ਕੀ ਨਗਰੀ ਹੈ, ਤੇ ਚੱਲ ਕੇ ਬੇਨਤੀ ਕਰੋ, ਕੋਈ ਜੁਗਤ ਦੱਸਣਗੇ। ਤਾਂ ਨਗਰ ਦੇ ਵਪਾਰੀ ਸਾਰੇ ਬੇਨਤੀ ਕਰਨ ਵਾਸਤੇ ਆਏ।
ਹੱਥ ਜੋੜ ਕੇ ਬੋਲੇ, ਗਰੀਬ ਨਵਾਜ਼, ਆਏ ਤਾਂ ਬੜੀਆਂ ਆਸਾਂ ਨਾਲ ਸਨ ਕਿ ਤੇਰਾ ਦਰਸ਼ਨ ਵੀ ਕਰਾਂਗੇ, ਧਨ ਵੀ ਕਮਾਵਾਂਗੇ, ਪਰ ਇੱਥੇ ਤਾਂ ਰੋਟੀ ਦਾ ਵੀ ਅਜੇ ਸੰਸਾ, ਕੋਈ ਕੰਮ ਕਾਜ ਐਡਾ ਚੱਲਿਆ ਨਹੀਂ। ਸਾਹਿਬ ਨੇ ਆਖਿਆ, ਬਸ ਕੰਮ ਕਾਜ ਨਹੀਂ ਚੱਲਿਆ ਤੇ ਤਿਆਰ ਹੋ ਗਏ ਜੀ, ਫਿਰ ਹੋਰ ਕੀ ਕਰੀਏ, ਜਿਹੜੇ ਪਿਛਲੇ ਕੰਮ ਸਨ ਉਹਨਾਂ ਨੂੰ ਹੀ ਜਾ ਸੰਭਾਲੀਏ। ਸਾਹਿਬ ਨੇ ਆਖਿਆ, ਨਹੀਂ, ਇੱਕ ਕੰਮ ਕਰੋ। ਕਿਹੜਾ? ਰੋਜ਼ ਗੁਰੂ ਕੇ ਦਰਬਾਰ ਹਾਜ਼ਰ ਹੋਵੋ, ਯਥਾ ਸ਼ਕਤ ਹੱਥ ਵਿੱਚ ਭੇਟਾ ਲੈ ਕੇ ਘੱਟ ਤੋਂ ਘੱਟ ਦੋ ਕੌਡੀਆਂ। ਉਸ ਵੇਲੇ ਕੌਡੀਆਂ ਬਹੁਤ ਚੱਲਦੀਆਂ ਸਨ, ਆਪਣੇ ਸਮਾਲੇ ਵਿੱਚ ਕੌਡੀਆਂ ਚੱਲਦੀਆਂ ਸਨ। ਪਕੌੜੇ ਲੈਣੇ ਨੇ, ਕੌਡੀਆਂ ਦੇ ਦਿੱਤੀਆਂ, ਜਾਂ ਲੈ। ਹਜ਼ੂਰ ਨੇ ਆਪ ਇੱਕ ਕੌਡੀ ਨੂੰ ਕਿਤਨਾ ਸ਼ਰਫ ਬਖਸ਼ਿਆ, ਉਹ ਭਾਵਨਾ ਦੀ ਸੀ। ਆਖਿਆ, ਭਾਵਨਾ ਸਹਿਤ ਘੱਟੋ ਘੱਟ ਹੱਥ ਵਿੱਚ ਦੋ ਕੌਡੀਆਂ ਲੈ ਕੇ ਗੁਰੂ ਕੇ ਹਜ਼ੂਰ ਆ ਜਾਓ, ਰੋਜ਼ ਨੇਮ ਨਾਲ ਆਣ ਕੇ ਮੱਥਾ ਟੇਕੋ, ਫਿਰ ਜਾ ਕੇ ਜਿਹੜਾ ਕੰਮ ਕਰੋਗੇ ਗੁਰੂ ਬਰਕਤ ਪਾਏਗਾ। ਕੰਮ ਆਪਣੇ ਆਪ ਵਿੱਚ ਕੁਛ ਨਹੀਂ ਜਿੰਨਾ ਚਿਰ ਗੁਰੂ ਦੀ ਬਰਕਤ ਨਾ ਹੋਵੇ, ਗੁਰੂ ਕੀ ਬਰਕਤ ਨਾ ਵਸੇ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਹੁਣ ਕਈ ਮਜਬੂਰੀਆਂ ਹੁੰਦੀਆਂ ਹਨ, ਕਈ ਨੇੜੇ ਵਾਲੇ ਤਾਂ ਰੋਜ਼ ਆ ਗਏ, ਦੂਰ ਵਾਲੇ ਤਾਂ ਮੁਸ਼ਕਲ ਹਨ, ਕੋਈ ਛੋਟ ਵੀ ਕਰੋ। ਤਾਂ ਸਾਹਿਬ ਨੇ ਆਖਿਆ, ਅੱਛਾ ਫਿਰ ਸੰਗਰਾਂਦ ਨਾ ਖੁੰਝਾਣੀ, ਸੰਗਰਾਂਦ ਦੇ ਦਿਨ ਜ਼ਰੂਰ ਹਾਜ਼ਰ। ਪਰ ਇਹ ਨਹੀਂ ਵੀ ਸੰਗਰਾਂਦ ਦੇ ਦਿਨ ਹਾਜ਼ਰੀ ਦਿੱਤੀ ਆ, ਹੁਣ ਬਾਕੀ ਮਹੀਨਾ ਲੋੜ ਹੀ ਕੋਈ ਨਹੀਂ। ਇਹ ਤੁਹਾਡੀ ਮਜਬੂਰੀ ਦਾ ਹੱਲ ਦੱਸਿਆ, ਜੇ ਵੀ ਐਡੇ ਮਜਬੂਰ ਹੋਵੋ ਨਾ ਆ ਸਕੋ ਤਾਂ ਸੰਗਰਾਂਦ ਨਾ ਖੁੰਝਾ ਦੇਣੀ। ਸੰਗਰਾਂਦ ਵਾਲੇ ਦਿਨ ਯਥਾ ਸ਼ਕਤ ਪ੍ਰਸਾਦ ਲੈ ਕੇ, ਭੇਟਾ ਲੈ ਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ ਚਿਤਾਰ ਦੇ, ਆਣ ਕੇ ਮੱਥਾ ਟੇਕੋ, ਗੁਰੂ ਤੁਹਾਡੇ ਕੰਮਾਂ ਵਿੱਚ ਬਰਕਤ ਪਾਏਗਾ। ਫਿਰ ਦੇਖਣਾ ਜੇ ਬਰਕਤਾਂ ਪੈ ਜਾਣ ਤਾਂ ਗੁਰੂ ਨਾ ਭੁੱਲ ਜਾਏ। ਸਤ ਬਚਨ। ਜਿਸ ਵੇਲੇ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਵਪਾਰੀਆਂ ਨੇ ਕਮਾਇਆ ਤੇ ਲੱਗੇ ਫਲ, ਤਾਂ ਫਿਰ ਜਿਹੜੇ ਦੂਰ ਦੇਸ਼ਾਂ ਦੇ ਵਪਾਰੀ ਜਿਹੜੇ ਸੋਚਦੇ ਸਨ ਬਈ ਗੁਰੂ ਕੀ ਨਗਰੀ ਵਿੱਚ ਕੀ ਕਰਨਾ ਜਾ ਕੇ, ਉੱਥੋਂ ਤੇ ਅਗਲੇ ਵਪਾਰੀ ਵੀ ਆ ਰਹੇ, ਉਹ ਵੀ ਸਾਰੇ ਧਾਈ ਕਰਕੇ ਆ ਗਏ। ਤਾਂ ਫਿਰ ਸਾਹਿਬ ਨੇ ਆਖਿਆ, ਬਸਤੀ ਸਘਨ ਅਪਾਰ ਅਨੂਪ ਰਾਮਦਾਸਪੁਰ। ਰਾਮਦਾਸਪੁਰ ਏਡੀ ਸਘਨ ਵਸ ਗਈ ਕਿ ਹੁਣ ਵੀ ਤੱਕੋ ਨਾ, ਇੰਨੀਆਂ ਇੰਨੀਆਂ ਗਲੀਆਂ ਹਨ, ਮਸਾਂ ਇੱਕ ਬੰਦਾ ਲੰਘ ਸਕਦਾ। ਇਤਨੀ ਸੰਘਣੀ ਆਬਾਦੀ ਹੋ ਗਈ ਕਿਉਂਕਿ ਇਸ ਨਗਰ ਵਿੱਚ ਆ ਕੇ ਵਪਾਰੀਆਂ ਨੂੰ ਪਤਾ ਲੱਗ ਗਿਆ ਕਿ ਕੋਈ ਭੁੱਖਾ ਨਹੀਂ ਰਹਿ ਸਕਦਾ। ਪਰ ਸ਼ਰਤ ਇਹ ਹੈ ਕਿ ਗੁਰੂ ਯਾਦ ਰਹੇ, ਗੁਰੂ ਦੇ ਸਨਮੁਖ ਹੋ ਕੇ ਰਹੇ ਬੰਦਾ, ਗੁਰੂ ਤੋਂ ਬੇਮੁਖ ਨਾ ਹੋਵੇ। ਗੁਰੂ ਕੇ ਸਨਮੁਖ ਹੋਇਆਂ ਪੁੰਨ ਵਧਦੇ ਹਨ, ਬੇਮੁਖ ਹੋਇਆਂ ਪੁੰਨ ਸੜ ਜਾਂਦੇ ਹਨ। ਤਾਂ ਅੱਜ ਸੰਗਰਾਂਦ ਹੈ, ਹਾੜ ਦਾ ਮਹੀਨਾ ਚੜ੍ਹਿਆ ਸਾਧ ਸੰਗਤ। ਅਸਾੜ ਤਪੰਦਾ ਤਿਸ ਲਗੈ, ਹਰ ਨਾ ਹੋ ਨ ਜਿਨਾ ਪਾਸ, ਪਰ ਅਸਾੜ ਸੁਹਾਵਾ ਅਸਾੜ ਸੁਹੰਦਾ ਸਰਬ ਸੁਖ ਜਿਸ ਮਨ ਹਰ ਚਰਨ ਨਿਵਾਸ। ਉਹੀ ਹਾੜ ਹੈ, ਤਪੰਦਾ ਹੈ, ਪਰ ਕਿਹਨਾਂ ਵਾਸਤੇ? ਹਰ ਨਾ ਨ ਜਿੰਨਾ ਪਾਸ। ਉਹੀ ਅਸਾੜ ਹੈ, ਸਰਬ ਸੁਖ ਦੇਣ ਵਾਲਾ ਬਣ ਜਾਂਦਾ ਹੈ ਜਦੋਂ ਗੁਰੂ ਦੇ ਚਰਨਾਂ ਦਾ ਸਿੱਖ ਧਿਆਨ ਧਰ ਕੇ ਸੰਗਤ ਵਿੱਚ ਆ ਜੁੜਦਾ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ।